ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਮੈਂ ਇੱਕ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਚਿਕਨ ਬਣਾਉਣ ਦੀ ਜਿਹੜੀ ਰੈਸਪੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੀ। ਸੋ ਇਹ ਚਿਕਨ ਜਿਹੜਾ ਹੈ ਜੀ ਅਸੀਂ ਬਿਨਾਂ ਮੈਰੀਨੇਟ ਕੀਤੇ ਹੋਏ ਜਿਹੜਾ ਹੈ ਬਣਾਵਾਂਗੇ। ਤੇ ਚਿਕਨ ਬਣਾਉਣ ਦੇ ਵਾਸਤੇ ਅਸੀਂ ਮਸਾਲੇ ਸਾਰੇ ਜਿਹੜੇ ਹਨ ਜੀ ਤਿਆਰ ਕਰ ਲਏ ਹਨ। ਮਸਾਲੇ ਤਿਆਰ ਕਰਨ ਤੋਂ ਬਾਅਦ ਜੀ ਅਸੀਂ ਕੁੱਕਰ ਲਿਆ ਹੈ। ਸੋ ਕੁੱਕਰ 'ਚ ਚਿਕਨ ਬਣਾਵਾਂਗੇ। ਤੇ ਕੁੱਕਰ ਦੇ ਗਰਮ ਹੋਣ 'ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਪਾਣਾ ਹੈ ਜੀ ਸਰ੍ਹੋਂ ਦਾ ਤੇਲ। ਜੋ ਵੀ ਤੁਸੀਂ ਆਇਲ ਯੂਜ਼ ਕਰਦੇ ਹੋ ਲੈ ਸਕਦੇ ਹੋ। ਸੋ ਮੈਂ ਜਿਹੜਾ ਹੈ ਜੀ ਚਿਕਨ ਜਿਹੜਾ ਬਣਾ ਰਹੀ ਹਾਂ ਜੀ ਸਰ੍ਹੋਂ ਦੇ ਤੇਲ 'ਚ। ਇਸ ਤੋਂ ਬਾਅਦ ਤੇਲ ਦੇ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਪਾ ਦਿੱਤੇ ਹਨ ਜੀ ਅਸੀਂ ਖੜੇ ਮਸਾਲੇ, ਜਿਹਦੇ ਵਿੱਚ ਹੈ ਜੀਰਾ, ਮੋਟੀ ਇਲਾਚੀ, ਦਾਲਚੀਨੀ ਔਰ ਤੇਜ ਪੱਤਾ। ਤੇ ਉਸ ਤੋਂ ਬਾਅਦ ਨਾਲ ਹੀ ਅਸੀਂ ਪਾ ਦਿੱਤੇ ਆ ਪਿਆਜ਼ ਤੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਪਿਆਜ਼ਾਂ ਨੂੰ ਅਸੀਂ ਭੁੰਨ ਲਾਂਗੇ। ਸੋ 2 ਕੁ ਮਿੰਟ ਅਸੀਂ ਪਹਿਲਾਂ ਪਿਆਜ਼ਾਂ ਨੂੰ ਜਿਹੜਾ ਭੁੰਨ ਲੈਣਾ ਹੈ। ਤੇ ਪਿਆਜ਼ ਜਿਹੜੇ ਹਨ ਜੀ ਭੁੰਨਣ ਦੇ ਨਾਲ ਨਾਲ ਹੀ ਅਸੀਂ ਇਹਦੇ ਵਿੱਚ ਜਿਹੜੀ ਹੈ ਜੀ ਹਿੰਗ ਹੈ ਉਹ ਵੀ ਪਾਣੀ ਹੈ। ਸੋ ਹਿੰਗ ਤੋਂ ਬਾਅਦ ਅਸੀਂ ਜੀ ਨਾਲ ਹੀ ਲਸਣ ਤੇ ਅਦਰਕ ਲਿਆ ਹੈ। ਇਹਨਾਂ ਨੂੰ ਅਸੀਂ ਦੋਨਾਂ ਚੀਜ਼ਾਂ ਨੂੰ ਕੁੱਟ ਲਿਆ ਹੈ। ਸੋ ਕੁੱਟ ਕੇ ਮਸਾਲਾ ਬਣਾਓ ਤਾਂ ਮਸਾਲੇ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ। ਤੇ ਲਸਣ ਅਦਰਕ ਨੂੰ ਵੀ ਹੁਣ ਅਸੀਂ ਪਿਆਜ਼ਾਂ ਦੇ ਨਾਲ ਹੀ ਭੁੰਨ ਲੈਣਾ ਔਰ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਣਾ ਹੈ ਤਾਂ ਜੋ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਇਕੱਠੀਆਂ ਹੀ ਭੁੱਜ ਜਾਣ। ਤੇ ਪਿਆਜ਼ ਜਿਹੜੇ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਜੀ ਹੁਣ ਇਹਨਾਂ ਦੇ ਵਿੱਚ ਅਸੀਂ ਪਾਣੇ ਹਨ ਜੀ ਆਪਣੇ ਰੈਗੂਲਰ ਮਸਾਲੇ ਜਿਹੜੇ ਅਸੀਂ ਕਿਚਨ 'ਚ ਯੂਜ਼ ਕਰਦੇ ਹਾਂ। ਨਮਕ ਹੈ ਜੀ ਸਵਾਦ ਦੇ ਅਨੁਸਾਰ, ਅੱਧਾ ਚਮਚ ਹਲਦੀ, ਅੱਧਾ ਕੁ ਚਮਚ ਲਿਆ ਹੈ ਜੀ ਲਾਲ ਮਿਰਚ ਪਾਊਡਰ ਔਰ 1 ਚਮਚ ਹੈ ਧਨੀਆ ਪਾਊਡਰ। ਸੋ ਇਹਨਾਂ ਮਸਾਲਿਆਂ ਨੂੰ ਅਸੀਂ ਲਸਣ, ਅਦਰਕ, ਪਿਆਜ਼ ਜਿਹੜਾ ਹੈ ਜੀ ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਹੁਣ ਅਸੀਂ ਇਹਦੇ ਵਿੱਚ 1 ਚਮਚ ਜਿਹੜਾ ਹੈ ਜੀ ਪਾਣਾ ਹੈ ਦੇਗੀ ਮਿਰਚ ਦਾ। ਸੋ ਚਿਕਨ ਦਾ ਵਧੀਆ ਇੱਕ ਕਲਰ ਬਣੇਗਾ। ਇਸ ਨੂੰ ਵੀ ਅਸੀਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਮਸਾਲਾ ਚੰਗੀ ਤਰ੍ਹਾਂ ਭੁੱਜਣ ਤੋਂ ਬਾਅਦ ਹੁਣ ਇਹਦੇ ਵਿੱਚ ਪਾਵਾਂਗੇ ਜੀ ਅਸੀਂ 2 ਟਮਾਟਰ ਬਰੀਕ ਕੱਟ ਕੇ ਲਏ ਹਨ। ਟਮਾਟਰਾਂ ਨੂੰ ਵੀ ਅਸੀਂ ਮਸਾਲੇ 'ਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਜੋ ਇਹ ਵੀ ਸੋਫਟ ਹੋ ਜਾਣ ਚੰਗੀ ਤਰ੍ਹਾਂ।
ਸੋ ਮਸਾਲੇ ਜਿਹੜੇ ਹਨ ਜੀ ਚੰਗੀ ਤਰ੍ਹਾਂ ਭੁੱਜ ਚੁੱਕੇ ਹਨ ਤੇ ਹੁਣ ਅਸੀਂ ਇਹਨਾਂ ਦੇ ਵਿੱਚ ਜਿਹੜਾ ਹੈ ਜੀ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਅਸੀਂ ਮਸਾਲਾ ਜਿਹੜਾ ਹੈ ਜੀ ਚੰਗੀ ਤਰ੍ਹਾਂ ਬਰੀਕ ਕਰਨਾ ਹੈ ਤੇ ਅਸੀਂ ਇਹਨੂੰ ਲਗਾਵਾਂਗੇ ਜੀ ਢੱਕਣ ਲਗਾ ਕੇ ਤੇ ਫਿਰ ਅਸੀਂ ਇਹ ਜਿਹੜਾ ਮਸਾਲਾ ਇਹਨੂੰ ਥੋੜ੍ਹੀ ਕੁ ਦੇਰ ਅਸੀਂ ਰੱਖਾਂਗੇ। 3 ਤੋਂ 4 ਮਿੰਟ ਜਿਹੜਾ ਹੈ ਜੀ ਮਸਾਲਾ ਜਿਹੜਾ ਹੈ ਉਹਨੂੰ ਅਸੀਂ ਪਾਣੀ ਪਾਉਣ ਤੋਂ ਬਾਅਦ ਢੱਕਣ ਲਗਾ ਕੇ ਰੱਖਣਾ ਤੇ 3 ਕੁ ਮਿੰਟ ਰੱਖਣ ਤੋਂ ਬਾਅਦ ਅਸੀਂ ਜਿਹੜਾ ਹੈ ਜੀ ਢੱਕਣ ਖੋਲ੍ਹ ਲਿਆ ਹੈ ਕੁੱਕਰ ਦਾ। ਸੋ ਮਸਾਲਾ ਜਿਹੜਾ ਹੈ ਜੀ ਸਾਡਾ ਤਿਆਰ ਹੋ ਚੁੱਕਾ ਹੈ। ਥੋੜ੍ਹਾ ਜਿਹਾ ਅਸੀਂ ਇਸ ਨੂੰ ਹਿਲਾ ਕੇ ਦੇਖ ਲਾਂਗੇ। ਮਸਾਲਾ ਬਰੀਕ ਹੋ ਚੁੱਕਿਆ ਤੇ ਹੁਣ ਇਸ ਮਸਾਲੇ ਦੇ ਵਿੱਚ ਅਸੀਂ ਜੀ ਚਿਕਨ ਜਿਹੜਾ ਹੈ ਉਹ ਪਾ ਕੇ ਤੇ ਮਸਾਲੇ ਦੇ ਨਾਲ ਹੀ ਅਸੀਂ ਚਿਕਨ ਨੂੰ ਜਿਹੜਾ ਚੰਗੀ ਤਰ੍ਹਾਂ ਭੁੰਨਣਾ ਹੈ। ਚਿਕਨ ਵੀ ਜਿਹੜਾ ਹੈ ਜੀ ਚੰਗੀ ਤਰ੍ਹਾਂ ਭੁੱਜੇਗਾ ਔਰ ਮਸਾਲੇ ਦੇ ਨਾਲ, ਉਹ ਮਸਾਲੇ ਚੰਗੀ ਤਰ੍ਹਾਂ ਜਿਹੜਾ ਹੈ ਚਿਕਨ ਦੇ ਵਿੱਚ ਮਿਕਸ ਹੋ ਜਾਣਗੇ, ਉਹਨਾਂ ਦਾ ਵਧੀਆ ਜਿਹੜਾ ਹੈ ਜੀ ਟੇਸਟ ਬਣੇਗਾ ਚਿਕਨ ਦਾ। ਸੋ ਮਸਾਲੇ ਦੇ ਨਾਲ ਹੀ ਚਿਕਨ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਅਸੀਂ ਇਹਦੇ ਵਿੱਚ ਬਿਲਕੁਲ ਵੀ ਪਾਣੀ ਐਡ ਨਹੀਂ ਕਰਨਾ, ਕਿਉਂਕਿ ਚਿਕਨ ਦੇ ਵਿੱਚੋਂ ਵੀ ਜਿਹੜਾ ਹੈ ਜੀ ਪਾਣੀ ਜਿਹੜਾ ਰਿਲੀਜ਼ ਹੁੰਦਾ। ਸੋ ਇਸੇ ਹੀ ਪਾਣੀ ਦੇ ਨਾਲ ਚਿਕਨ ਜਿਹੜਾ ਭੁੱਜ ਵੀ ਜਾਏਗਾ ਔਰ ਗਲ ਵੀ ਜਾਏਗਾ। ਸੋ 10 ਕੁ ਮਿੰਟ ਜਿਹੜਾ ਹੈ ਜੀ ਚਿਕਨ ਨੂੰ ਜਿਹੜਾ ਹਾਂ ਭੁੱਜਣ ਤੇ ਲੱਗੇਗਾ ਟਾਈਮ। ਸੋ ਇਸ ਤਰ੍ਹਾਂ ਭੁੰਨ ਕੇ ਚਿਕਨ ਬਣਾਵਾਂਗੇ ਤਾਂ ਬਹੁਤ ਹੀ ਟੇਸਟੀ ਚਿਕਨ ਬਣ ਕੇ ਤਿਆਰ ਹੋਏਗਾ। ਸੋ 2-3 ਵਾਰੀ ਜਿਹੜਾ ਹੈ ਜੀ ਅਸੀਂ ਬਸ ਇਸ ਤਰ੍ਹਾਂ ਹਿਲਾਉਂਦੇ ਹੋਏ ਇਹਨਾਂ ਨੂੰ ਚਿਕਨ ਨੂੰ ਅਸੀਂ ਭੁੰਨੀ ਜਾਣਾ ਹੈ। ਸੋ ਚਿਕਨ ਨੂੰ ਅਸੀਂ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਇਹਦੇ ਵਿੱਚ ਮਸਾਲੇ ਦੇ ਵਿੱਚੋਂ ਜਿਹੜਾ ਹੈ ਆਇਲ ਜਿਹੜਾ ਹੈ ਰਿਲੀਜ਼ ਨਹੀਂ ਹੋ ਜਾਂਦਾ। ਸੋ ਦੇਖ ਸਕਦੇ ਹੋ ਕਿ ਚਿਕਨ ਜਿਹੜਾ ਹੈ ਜੀ ਭੁੱਜ ਚੁੱਕਾ ਹੈ ਔਰ ਵਿੱਚੋਂ ਤੇਲ ਜਿਹੜਾ ਹੈ ਅਲੱਗ ਨਜ਼ਰ ਆਉਣ ਲੱਗ ਗਿਆ ਹੈ ਔਰ ਇੱਕ ਵਧੀਆ ਖੁਸ਼ਬੂ ਵੀ ਆਉਣ ਲੱਗੀ ਹੈ। ਸੋ ਚਿਕਨ ਜਿਹੜਾ ਹੈ ਚੰਗੀ ਤਰ੍ਹਾਂ ਭੁੱਜ ਚੁੱਕਾ ਹੈ ਤੇ ਇਹਦੇ ਵਿੱਚ ਹੁਣ ਅਸੀਂ ਗ੍ਰੇਵੀ ਬਣਾਉਣ ਦੇ ਵਾਸਤੇ ਪਾਣੀ ਲਿਆ ਹੈ, ਜਿਹੜਾ ਹੈ ਗਰਮ ਪਾਣੀ ਲਿਆ ਹੈ। ਸੋ ਜਿੰਨੀ ਵੀ ਗ੍ਰੇਵੀ ਬਣਾਉਣੀ ਚਾਹੋ ਆਪਣੇ ਹਿਸਾਬ ਦੇ ਨਾਲ ਓਨਾ ਪਾਣੀ ਤੁਸੀਂ ਇਹ 'ਚ ਪਾ ਸਕਦੇ ਹੋ। ਸੋ ਅਸੀਂ ਇਹ ਜਿਹੜਾ ਹੈ ਜੀ ਚਿਕਨ ਚਾਵਲਾਂ ਨਾਲ ਖਾਣ ਵਾਸਤੇ ਜਿਹੜਾ ਹੈ ਬਣਾਇਆ ਹੈ। ਸੋ ਗ੍ਰੇਵੀ ਵਾਲਾ ਚਿਕਨ ਜਿਹੜਾ ਹੈ ਜੀ ਫੁਲਕਿਆਂ ਨਾਲ ਵੀ ਖਾ ਸਕਦੇ ਹੋ, ਚਾਵਲਾਂ ਨਾਲ ਖਾ ਸਕਦੇ ਹੋ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ।
ਸੋ ਗ੍ਰੇਵੀ ਜਿਹੜੀ ਹੈ ਜੀ ਅਸੀਂ ਬਣਾਉਣ ਵਾਸਤੇ ਪਾਣੀ ਐਡ ਕਰ ਲਿਆ ਤੇ ਹੁਣ ਅਸੀਂ ਢੱਕਣ ਲਗਾ ਦੇਣਾ ਔਰ ਢੱਕਣ ਲਗਾ ਕੇ ਫੁੱਲ ਸਟੀਮ ਜਦੋਂ ਬਣ ਜਾਏਗੀ ਤਾਂ ਉਸ ਤੋਂ ਬਾਅਦ ਅਸੀਂ ਗੈਸ ਦੀ ਫਲੇਮ ਨੂੰ ਬਿਲਕੁਲ ਸਲੋ ਕਰ ਦੇਣਾ ਔਰ 5 ਮਿੰਟ ਇਹਨੂੰ ਜਿਹੜਾ ਹੈ ਬਿਲਕੁਲ ਲੋ ਫਲੇਮ ਦੇ ਉੱਤੇ ਅਸੀਂ ਚਿਕਨ ਨੂੰ ਜਿਹੜਾ ਹੈ ਬੰਦ ਕਰਕੇ ਰੱਖਣਾ। ਸੋ 5 ਮਿੰਟ ਬਾਅਦ ਜਿਹੜਾ ਹੈ ਜੀ ਅਸੀਂ ਢੱਕਣ ਖੋਲ੍ਹ ਦਿੱਤਾ ਹੈ। ਸਟੀਮ ਨਿਕਲਣ ਤੋਂ ਬਾਅਦ ਚਿਕਨ ਬਣ ਕੇ ਤਿਆਰ ਹੋ ਗਿਆ ਤੇ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਜੀ ਚਿਕਨ ਮਸਾਲਾ ਹੈ, ਗਰਮ ਮਸਾਲਾ ਹੈ ਔਰ ਜੇਕਰ ਤੁਹਾਡੇ ਕੋਲ ਧਨੀਆ ਹੋਵੇ ਤਾਂ ਧਨੀਆ ਵੀ ਜਿਹੜਾ ਪਾਓ ਤਾਂ ਚਿਕਨ ਜਿਹੜਾ ਹੈ ਜੀ ਬਹੁਤ ਹੀ ਵਧੀਆ ਟੇਸਟੀ ਜਿਹੜਾ ਲੱਗਦਾ ਹੈ। ਸੋ ਚਿਕਨ ਜਿਹੜਾ ਹੈ ਜੀ ਸਾਡਾ ਗ੍ਰੇਵੀ ਵਾਲਾ ਚਿਕਨ ਬਣ ਕੇ ਤਿਆਰ ਹੈ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਚਿਕਨ ਬਣਾਉਣ ਦਾ ਇੱਕ ਬਹੁਤ ਹੀ ਆਸਾਨ ਜਿਹਾ ਤਰੀਕਾ ਜ਼ਰੂਰ ਵਧੀਆ ਲੱਗਿਆ ਹੋਵੇਗਾ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਤੇ ਨਵੇਂ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।